ਹਾਂਜੀ ਮੰਮਾ, ਮੈਂ ਨਾ ਅੱਜ ਬੈਠੀ ਹੁਣ ਕੁਝ ਪੜ੍ਹਦੀ ਸੀਗੀ। ਕਹਿੰਦੇ ਹੁਸਨ ਕਹਿੰਦਾ ਮੈਂ ਸਭ ਤੋਂ ਵੱਡਾ, ਮੇਰੀ ਦੁਨੀਆ ਪੂਜਾ ਕਰਦੀ। ਅਕਲ ਕਹਿੰਦੀ ਮੈਂ ਸਭ ਤੋਂ ਵੱਡੀ, ਜਿਹੜੀ ਵਿੱਚ ਕਚਹਿਰੀ ਲੜਦੀ। ਦੌਲਤ ਕਹਿੰਦੀ ਮੈਂ ਸਭ ਤੋਂ ਵੱਡੀ, ਮੇਰੀ ਦੁਨੀਆ ਪਾਣੀ ਭਰਦੀ। ਤਕਦੀਰ ਕਹਿੰਦੀ ਤੁਸੀਂ ਤਿੰਨੇ ਝੂਠੇ, ਮੈਂ ਜੋ ਚਾਹਾਂ ਸੋ ਕਰਦੀ। ਮੈਨੂੰ ਲੱਗਦਾ, ਵੈਸੇ ਮੈਂ ਤਾਂ ਇਹਦੇ ਨਾਲ ਬਹੁਤ ਐਗਰੀ ਹਾਂ ਵੀ ਜਿਹੜਾ ਕੁਛ ਮਰਜ਼ੀ ਹੋਈ ਚਲੇ, ਪਰ ਜੋ ਤੁਹਾਡੀ ਕਿਸਮਤ ਵਿੱਚ ਲਿਖਿਆ ਜਾਂ ਕਹਿ ਲਓ ਹੁਣ ਵੀ ਉਹ ਹੋ ਕੇ ਰਹਿੰਦਾ ਹੈ ਨਾ। ਪਰ ਉਹ ਆਪਾਂ ਕਹਿ ਦਿੰਦੇ ਹਾਂ ਵੀ ਕਿਸਮਤ ਤਾਂ ਬਣਾਉਣੀ ਪੈਂਦੀ ਆ, ਹੈ ਨਾ?
ਬਿਲਕੁਲ।
ਤੇ ਤੁਸੀਂ ਕੀ ਕਹਿੰਦੇ ਹੋ ਇਹਦੇ ਬਾਰੇ?
ਅਸੀਂ ਵੀ ਇਹਦੇ ਬਾਰੇ ਆਪਦੇ ਜ਼ਮਾਨੇ 'ਚ ਇੱਕ ਪੋਇਮ ਪੜ੍ਹਦੇ ਹੁੰਦੇ ਸੀ, ਧਨੀ ਰਾਮ ਚਾਤ੍ਰਿਕ ਜੀ ਦੀ ਲਿਖੀ ਹੋਈ ਆ।
ਹਾਂ ਹਾਂ।
ਉਹਨਾਂ ਨੇ ਵੀ ਇਹੀ, ਪੰਜ ਕੁਦਰਤੀ ਤਾਕਤਾਂ ਇੱਕ ਦਿਨ ਪਰਾ ਜਮਾਣ, ਹਰ ਇੱਕ ਆਪੋ ਆਪਣੀ ਲੱਗੀ ਸਿਫਤ ਸੁਣਾਣ।
ਹਾਂ ਹਾਂ। ਹੂੰ ਹੂੰ।
ਦੌਲਤ ਆਖੇ ਜੱਗ ਦੀ ਮੈਂ ਕਾਰ ਚਲਾਵਾਂ, ਜਿੱਧਰ ਜਾਵਾਂ ਹੁੰਦੀਆਂ ਨੇ ਹੱਥੀਂ ਛਾਵਾਂ।
ਹਾਂ ਹਾਂ।
ਦਿਸਣ ਸੱਤੇ ਬਰਕਤਾਂ ਜਦ ਜਾਏ ਖੜੋਵਾਂ, ਉੱਲੂ ਬੋਲਣ ਲੱਗਦੇ ਜੇ ਮੈਂ ਨਾ ਹੋਵਾਂ।
ਹੂੰ ਹੂੰ।
ਮਾਇਆ ਮੇਰੀ ਤਖਤਿਆਂ ਤੋਂ ਤਖਤ ਬਣਾਵੇ, ਜਾਦੂ ਮੇਰਾ ਆਕੀਆਂ ਦੀ ਧੌਣ ਨਵਾਵੇ।
ਹੂੰ ਹੂੰ।
ਐਬੀ ਮੂਰਖ ਕਾਤਕੀ ਤੇ ਨੀਚ ਨਿਗੱਲੇ, ਢੱਕ ਲਵਾਂ ਸਭ ਐਬ ਮੈਂ ਟਕਿਆਂ ਦੇ ਥੱਲੇ।
ਵਾਹ।
ਅਕਲ ਕਹੇ ਤੂੰ ਛੱਡ ਨੀ ਝੂਠੀ ਵਡਿਆਈ, ਤੈਨੂੰ ਪੈਦਾ ਕਰ ਰਹੀ ਮੇਰੀ ਦਾਨਾਈ। ਕਾਢਾਂ ਰਹਿੰਦੀ ਕੱਢਦੀ ਮੈਂ ਸੰਝ ਸਵੇਰੇ, ਢੇਰ ਲਗਾਵਾਂ ਲੱਭ ਕੇ ਮਿੱਟੀ ਚੋਂ ਤੇਰੇ।
ਹਾਂ ਹਾਂ।
ਖੋਤੇ ਦੇ ਗਲ ਲਾਲ ਦੀ ਮੈਂ ਪਰਖ ਸਿਖਾਵਾਂ, ਮੂਰਖ ਖੇਹ ਰਲਾਉਂਦੇ ਸਾਂਭੀ ਦਾਨਾਵਾਂ। ਤੇਰਾ ਖੋਜ ਨਾ ਦਿਸਦਾ ਜੇ ਮੈਂ ਨਾ ਆਂਦੀ, ਪੱਲੇ ਪੈ ਕੇ ਅਹਿਮਕਾਂ ਪਈ ਧੱਕੇ ਖਾਂਦੀ।
ਹੂੰ ਹੂੰ।
ਵਿੱਦਿਆ ਆਖੇ ਅਕਲ ਨੂੰ ਮੈਂ ਸਾਨ ਚੜ੍ਹਾਵਾਂ, ਦੱਬੇ ਦਾਣੇ ਦਾਨਿਆਂ ਦੇ ਹੱਥ ਫੜਾਵਾਂ।
ਹੂੰ ਹੂੰ।
ਇੱਕ ਅੜੇਸੇ ਕਲਮ ਦੇ ਤਖਤੇ ਉਲਟਾਵਾਂ, ਧਰਮ ਨਿਆਂ ਤੇ ਰੱਬ ਨੂੰ ਮੈਂ ਹੀ ਸਮਝਾਵਾਂ।
ਹੂੰ।
ਦੌਲਤ ਵਾਲੇ ਆਲਮਾਂ ਦਾ ਭਰਦੇ ਪਾਣੀ, ਮੇਰੇ ਹੱਥ ਹਕੂਮਤਾਂ ਦੀ ਕਲਾ ਪੁਆਣੀ। ਜੇ ਬੇਇਲਮਾਂ ਨੂੰ ਮੰਗਿਆਂ ਵੀ ਖੈਰ ਨਾ ਪੈਂਦਾ, ਕਲਮੋਂ ਲਹੂ ਜਹਾਨ ਦਾ ਨਿਤ ਸੁੱਕਾ ਰਹਿੰਦਾ।
ਹਾਂ ਹਾਂ।
ਹੋਣੀ ਹੋਣੀ ਘੂਰੀ ਵੱਟ ਕੇ ਗੁੱਸੇ ਵਿੱਚ ਬੋਲੀ, ਬਕ ਬਕ ਕੀ ਐ ਕਰ ਰਹੀ ਇਹ ਪਾਗਲ ਟੋਲੀ।
ਹਾਂ ਹਾਂ। ਹਾਂ ਹਾਂ।
ਹਿੰਮਤ ਮੇਰੇ ਅੰਬਰੋਂ ਸਭਨਾਂ ਨੂੰ ਜੁੜਦੀ, ਕਲਮ ਵਗੀ ਤਕਦੀਰ ਦੀ ਕਿਸ ਪਾਸੋਂ ਮੁੜਦੀ।
ਹੂੰ ਹੂੰ।
ਵਗਦੇ ਵਹਿਣ ਸੁਕਾ ਦਿਆਂ ਜਲ ਥਲੀ ਬਹਾਵਾਂ, ਤਖਤੋਂ ਸੁੱਟ ਸ਼ਾਹਜ਼ਾਦਿਆਂ ਤੋਂ ਪੱਠ ਝੁਕਾਵਾਂ।
ਵਾਹ।
ਮੂੰਹ ਦੀ ਮੂੰਹ ਵਿੱਚ ਘੁੱਟ ਲਾਂ ਜਦ ਕਿੱਟ ਮਰੋੜਾਂ, ਵਾਂਗਾਂ ਜਾਣ ਨਾ ਠੱਲੀਆਂ ਮੈਂ ਜਿੱਧਰ ਮੋੜਾਂ।
ਵਾਹ।
ਹਿੰਮਤ ਉੱਠ ਕੇ ਸ਼ੇਰ ਜਿਉਂ ਮਾਰੇ ਲਲਕਾਰਾ, ਮੇਰੀ ਤਾਕਤ ਸਾਹਮਣੇ ਕੋਈ ਟਿਕਣ ਨਾ ਹਾਰਾ।
ਹਾਂ ਹਾਂ।
ਢਾਲੇ ਨਿੱਤ ਨਸੀਬ ਨੂੰ ਮੇਰੀ ਕੁਠਿਆਲੀ, ਫੁੱਲ ਖਿੜਾਵਾਂ ਕਿਸਮਤਾਂ ਦੀ ਸੁੱਕੀ ਡਾਲੀ। ਕਿਸਮਤ ਕਿਸਮਤ ਆਖ ਕੇ ਢਿੱਲੜ 'ਚ ਚਲਾਂਦੇ, ਪਰ ਹਿੰਮਤ ਵਾਲੇ ਪਰਬਤਾਂ ਨੂੰ ਚੀਰ ਲਿਜਾਂਦੇ।
ਵਾਹ।
ਹੱਡ ਨਾ ਹਿੱਲਣ ਆਪਣੇ ਕਿਸਮਤ ਨੂੰ ਰੋਂਦੇ, ਚੁੰਘੀਆਂ ਭਰਦੇ ਹਿੰਮਤੀ ਜਾਂ ਅਗਾਂਹ ਖੜੋਂਦੇ।
ਵਾਹ।
ਸੁੱਤੇ ਲੇਖ ਬਹਾਦਰਾਂ ਕਰ ਘਾਲ ਜਗਾਏ, ਲੇਖੀਂ ਮੇਖਾਂ ਮਾਰ ਕੇ ਦਿਨ ਫੇਰ ਵਿਖਾਏ। ਕਿਸਮਤ ਵੱਲ ਦਲਿੱਦਰੀ ਪਿਆ ਬਿੱਟ ਬਿੱਟ ਦੇਖੇ, ਨਕਦੋ ਨਕਦ ਚੁਕਾ ਦਿਆਂ ਮਿਹਨਤ ਦੇ ਲੇਖੇ। ਔਕੜ ਕੇਡੀ ਆ ਪਵੇ ਮੈਂ ਕਰਾਂ ਸੁਖਾਲੀ, ਫੂਕਾਂ ਮਾਰ ਉਡਾ ਦਿਆਂ ਕਿਸਮਤ ਘਟ ਕਾਲੀ।
ਗਜਨੀ ਵਿੱਚੋਂ ਠਿੱਲੀਆਂ ਹਿੰਮਤ ਦੀਆਂ ਬਾਂਗਾਂ, ਕਿਸਮਤ ਖੜੀ ਅੜਮ ਕੇ ਮਹਿਮੂਦੀ ਸਾਂਗਾਂ। ਗੌਰੀ ਚੜ੍ਹਿਆ ਗੱਜ ਕੇ ਜਦ ਘੱਤ ਬਹੀਰਾਂ, ਕਿਸਮਤ ਪਾਟੀ ਅੱਗਿਓਂ ਹੋ ਲੀਰਾਂ ਲੀਰਾਂ।
ਹਾਂ।
ਜੈ ਚੰਦ ਆਪ ਬਗਾਰ ਕੇ ਲੰਕਾ ਲਟਵਾਈ, ਨੱਕ ਨਕੇਲ ਗੁਲਾਮੀਆਂ ਦੀ ਨੱਥ ਪਵਾਈ। ਹਿੰਮਤ ਜਿਹੜੇ ਕੰਮ ਨੂੰ ਲੱਕ ਬੰਨ੍ਹ ਖੜੋਵੇ, ਸੁੱਕਾ ਕੰਡਾ ਫੁੱਲ ਕੇ ਗੁਲਦਸਤਾ ਹੋਵੇ।
ਵਾਹ।
ਨੀਅਤ ਘੜੇ ਮੁਰਾਦ ਨੂੰ ਲਾ ਹਿੰਮਤ ਤੌਣੀ, ਪਾਣੀ ਵਾਂਗਰ ਵਗ ਤੁਰੇ ਜੋ ਪਵੇ ਅਡਾਉਣੀ। ਪੱਕੀ ਨੀਅਤ ਧਾਰ ਕੇ ਜੋ ਚਾਉਣਾ ਚੁੱਕੇ, ਰੱਬ ਵੀ ਚਾਤਰਿਕ ਉਸ ਦਾ ਫਲ ਰੋਕ ਨਾ ਸਕੇ।
ਹੂੰ।
ਰੱਬ ਵੀ ਚਾਤਰਿਕ ਉਸ ਦਾ ਫਲ ਰੋਕ ਨਾ ਸਕੇ।
ਵਾਹ ਵਾਹ। ਵਾਹ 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 ਮੰਮਾ।
ਅਸੀਂ ਵੀ
ਇਹ ਧਨੀ ਰਾਮ ਚਾਤ੍ਰਿਕ ਦੀ ਸੱਤਵੀਂ ਜਮਾਤ ਦੀ ਪੰਜਾਬੀ ਦੀ ਕਿਤਾਬ 'ਚ ਹੁੰਦੀ ਸੀ।
ਹਾਂ, ਠੀਕ ਹੈ ਡੈਡੀ ਜੀ, ਠੀਕ ਹੈ। ਇਹਦਾ ਮਤਲਬ ਮੰਮੀ ਇਹ ਆ ਬਈ ਸਾਰੀਆਂ ਗੱਲਾਂ ਪਾਸੇ ਹਿੰਮਤੀ ਬੰਦੇ ਨੂੰ ਹੋਣਾ ਚਾਹੀਦਾ ਨਾ, ਜੋਸ਼ੀਲਾ ਹੋਣਾ ਚਾਹੀਦਾ।
ਹਾਂ। ਹਾਂ। ਕੁਛ ਨਾ ਕੁਛ ਨਾ ਕੁਛ, ਹਾਂਜੀ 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 ਹਾਂਜੀ।
ਹਾਂਜੀ।
ਹਿੰਮਤ ਕੁਛ ਨਾ ਕੁਛ ਕਰੀਏ ਤਾਂ ਹੀ ਸਾਰਾ ਕੁਛ ਕਿਸਮਤ ਕਿਸਮਤ ਸਾਰਾ ਕੁਛ ਉਹਦੇ ਨਾਲ ਹੀ ਬਣਦਾ।
ਹਾਂ, ਇਹਦਾ ਮਤਲਬ ਆ ਉੱਠੀਏ, ਉੱਠ ਕੇ ਭਾਈ ਸਾਰੇ ਜਾਣੇ ਕੰਮ ਲੱਗੋ।
ਹਿੰਮਤ ਕਰਨੀ। ਕੰਮ ਲੱਗੋ।
ਠੀਕ ਹੈ ਮੰਮਾ ਜੀ, thank you so ਮੱਚ। ਪਹਿਲੀ ਗੱਲ ਤਾਂ ਮੰਮਾ ਤੁਸੀਂ ਏਡੀ ਵੱਡੀ ਚੇਤੇ ਰੱਖੀ, ਕਿਆ ਬਾਤ ਆ, ਸਲੂਟ ਆ ਤੁਹਾਨੂੰ।
ਛੇਵੀਂ ਸੱਤਵੀਂ ਦੀ ਕਿਤਾਬ 'ਚ ਹੁੰਦੀ ਸੀ ਸਾਡੇ, ਸੱਤਵੀਂ ਦੀ
ਸੱਤਵੀਂ ਦੀ ਕਿਤਾਬ 'ਚ ਸੀ।
ਠੀਕ ਹੈ ਜੀ, ਮੇਰੇ ਡੈਡੀ ਜੀ ਵੀ ਕਹਿੰਦੇ ਸੱਤਵੀਂ ਦੀ ਕਲਾਸ ਕਿਤਾਬ ਹੈ ਜੀ।
ਸਾਡੇ ਯਾਦ ਹੈ।
Thank you ਮੰਮਾ ਜੀ, thank you so so much.
Thank you.